ਮਜਦੂਰ ਦਿਵਸ ਤਾਂ ਹਰ ਕੋਈ ਕਹਿੰਦਾ ਹੈ, ਪਰ ਮਜ਼ਦੂਰਾਂ ਦੀ ਸਾਰ ਕੋਈ ਨਹੀਂ ਲੈਂਦਾ। ਅੱਜ ਮਜਦੂਰ ਦਿਵਸ ਹੈ ਤਾਂ ਸਾਰੇ ਪਾਸੇ ਮਜਦੂਰ ਦਿਵਸ ਦੀਆਂ ਪੋਸਟਾਂ ਵੀ ਪਾਈਆਂ ਜਾ ਰਹੀਆਂ ਨੇ ਤੇ ਇਹ ਦਿਨ ਬੜੇ ਧੂਮ-ਧਾਮ ਦੇ ਨਾਲ ਮਨਾਇਆ ਵੀ ਜਾਂਦਾ ਤੇ ਛੁੱਟੀ ਵੀ ਕੀਤੀ ਜਾਂਦੀ ਹੈ। ਪਰ ਇਹਨਾਂ ਲੋਕਾਂ ਦੇ ਹਾਲਾਤ ਕੌਣ ਜਾਣਦਾ ਜੋ ਅੱਜ ਵੀ ਮਜਦੂਰ ਦਿਵਸ ਹੋਣ ਦੇ ਬਾਵਜੂਦ ਵੀ ਦਿਹਾੜੀਆਂ ਕਰਨ ਦੇ ਲਈ ਮਜਬੂਰ ਨੇ ਤੇ ਸੜਕਾਂ ਤੇ ਉਤਰੇ ਨੇ ਅੱਜ ਵੀ ਕੰਮ ਦੇਖਣ ਦੇ ਲਈ। ਤਾਂ ਦੂਸਰੇ ਪਾਸੇ ਇਹ ਮਜ਼ਦੂਰ ਪੰਜਾਬੀ ਜਿਹੜੇ ਪਰੇਸ਼ਾਨ ਹੋਏ ਨੇ ਉਹਨਾਂ ਪ੍ਰਵਾਸੀ ਮਜ਼ਦੂਰਾਂ ਕਰਕੇ, ਜੋ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆ ਕੇ ਕੰਮ ਕਰਦੇ ਨੇ ਤੇ ਪੰਜਾਬੀ ਭਾਈਚਾਰਾ ਪ੍ਰਵਾਸੀ ਮਜ਼ਦੂਰਾਂ ਨੂੰ ਪਹਿਲ ਦਿੰਦਾ ਹੈ। ਤਾਂ ਮਾਯੂਸ ਬੈਠੇ ਇਹ ਮਜ਼ਦੂਰ ਅੱਜ ਉਡੀਕ ਕਰ ਰਹੇ ਨੇ ਕਿ ਕਦੋਂ ਕੰਮ ਮਿਲੇਗਾ ਤੇ ਕਦੋਂ ਘਰ ਦੇ ਵਿੱਚ ਚੁੱਲ੍ਹਾ ਬਲੇਗਾ। ਤੇ ਅੱਜ ਮਜ਼ਦੂਰ ਦਿਵਸ ਹੈ ਦੋਸਤੋ। ਪਹਿਲਾਂ ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਲਾਈਕ ਕਰਕੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਅੱਜ ਇਹਨਾਂ ਮਜ਼ਦੂਰਾਂ ਦਾ ਦਿਵਸ ਤਾਂ ਹੈ, ਪਰ ਇਹ ਮਜ਼ਦੂਰ ਦਾ ਮਜ਼ਦੂਰਾਂ ਦਾ ਕਹਿਣਾ ਹੈ ਕਿ ਸਾਡਾ ਕੋਈ ਦਿਵਸ ਨਹੀਂ, ਸਾਨੂੰ ਤਾਂ ਇਸ ਦਿਨ ਵੀ ਦਿਹਾੜੀ ਕਰਨੀ ਪੈਂਦੀ ਹੈ, ਇਸ ਦਿਨ ਵੀ ਕੰਮ ਭਾਲਣਾ ਪੈਂਦਾ ਹੈ। ਪਰ ਜੇਕਰ ਕੰਮ ਨਹੀਂ ਮਿਲਦਾ ਤਾਂ ਘਰ ਦੇ ਵਿੱਚ ਨਿਰਾਸ਼ ਹੋ ਕੇ ਜਾਂਦੇ ਆ। ਘਰੇ ਇਹ ਵੀ ਨਹੀਂ ਦੱਸਿਆ ਜਾਂਦਾ ਕਿ ਅੱਜ ਕੰਮ ਨਹੀਂ ਮਿਲਿਆ, ਕਿਉਂਕਿ ਸਾਰੇ ਘਰ ਦੇ ਮੂੰਹ ਤੇ ਚਿਹਰੇ ਤੇ ਉਦਾਸੀ ਆ ਜਾਂਦੀ ਹੈ ਪਰਿਵਾਰ ਦੇ ਸੁਣ ਕੇ ਇਹ ਗੱਲਾਂ ਕਿ ਅੱਜ ਕੰਮ ਨਹੀਂ ਮਿਲਿਆ। ਤਾਂ ਮਜ਼ਦੂਰਾਂ ਦੇ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਅੱਜ ਉਹ ਵੀ ਤੁਹਾਨੂੰ ਸੁਣਾਉਣੇ ਆ। ਮੰਗਾਂ ਕੀ ਨੇ, ਕੀ ਮੁੱਦੇ ਰੱਖੇ ਆ, ਕਿ ਕਿਹੜੀਆਂ ਗੱਲਾਂ ਨਾਲ ਮਜ਼ਦੂਰ ਹੋ ਸਕਦਾ ਸਫਲ। ਸੁਣ ਕੇ ਕਰਿਓ ਵੀਡੀਓ ਨੂੰ ਸ਼ੇਅਰ।
ਦਿਹਾੜੀ ਤਾਂ ਕਿਹੜੀ ਮਿਲਣੀ ਹੈ ਜੀ? ਦਿਹਾੜੀ ਤਾਂ ਕੋਈ ਨਹੀਂ ਮਿਲਦੀ। ਇਹ ਹੁਣ ਕਹਿੰਦੇ ਵੀ ਸੋਨੇ ਦੀ ਚਿੜੀ ਬਣਾਵਾਂਗੇ। ਚਿੜੀ ਤਾਂ ਸੋਨੇ ਦੀ ਫੇਰੇ ਬਣੂਗੀ ਜੇ ਚਿੜੀ ਨੂੰ ਖਾਣ ਨੂੰ ਦਾਣੇ ਮਿਲਣਗੇ। ਚਿੜੀ ਤਾਂ ਭੁੱਖੀ ਮਰਦੀ ਹੈ, ਸੋਨੇ ਦੀ ਚਿੜੀ ਕਿਵੇਂ ਬਣੂਗੀ ਉਹ? ਕਾਂ ਜਿਹੜੇ ਕਾਂ ਨੇ ਉਹ ਤਾਂ ਲੈ ਜਾਂਦੇ ਆ ਦਾਣੇ, ਇਹ ਸੋਨੇ ਦੀ ਜਿਹੜੀ ਭੁੱਖੀ ਮਰਦੀ ਫਿਰਦੀ ਹੈ ਵਿਚਾਰੀ, ਇਹ ਕਿਵੇਂ ਕਾਮਯਾਬ ਹੋਊਗੀ? ਇਹ ਕਾਮਯਾਬ ਜੇ ਮਜ਼ਦੂਰਾਂ ਨੂੰ ਕਾਮਯਾਬ ਕਰਨਗੇ, ਵੋਟਾਂ ਵਕਤ ਯਾਦ ਕਰਦੇ ਆ ਮਜ਼ਦੂਰਾਂ ਨੂੰ ਤਾਂ, ਇਹਨਾਂ ਨੂੰ ਮਗਰੋਂ ਕੋਈ ਨਹੀਂ ਪੁੱਛਦਾ। ਵੋਟ ਪਵਾ ਕੇ ਜਿੱਥੇ ਮਰਜ਼ੀ ਇਹ ਮਰਨ, ਮਰਜ਼ੀ ਕਿਤੇ ਡਿੱਗ ਪੈਣ, ਉੱਤੋਂ ਛੱਤ ਕੰਮ ਕਰਦੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਕੇਰਾਂ ਦਸ ਰੁਪਈਏ ਦੇ ਕੇ ਕੇਰਾਂ ਘਰੇ ਸੁੱਟ ਜਾਂਦੇ ਉਹਨਾਂ ਨੂੰ, ਮੁੜ ਕੇ ਇਹਨਾਂ ਦੀ ਕੋਈ ਹਾਲ ਨਹੀਂ ਪੁੱਛਦਾ, ਕੋਈ ਇਹਨਾਂ ਨੂੰ ਪੈਸੇ ਨਹੀਂ ਦਿੰਦਾ। ਇਹਨਾਂ ਦਾ ਬੁਰਾ ਹਾਲ ਹੈ ਵਿਚਾਰਿਆਂ ਦਾ।
ਪ੍ਰਵਾਸੀਆਂ ਨੇ ਕਿੰਨਾ ਕੁ ਕੰਮ ਖੋਹ ਲਿਆ?
ਪ੍ਰਵਾਸੀਆਂ ਦਾ ਬਥੇਰਾ ਕੰਮ ਹੈ। ਹੁਣ ਉਹੀ ਗੱਲ ਹੈ ਜੇ ਬੇਰੁਜ਼ਗਾਰੀ ਹੋ ਰਹੀ ਹੈ। ਇਹ ਜੇ ਹੁਣ ਇਹ ਘੱਟਦੇ ਜਾਂਦੇ ਹੈ, ਹੁਣ ਮਗਰ ਦਸ ਜਣੇ ਖਾਣ ਵਾਲੇ ਹੈ, ਦਸ ਦਿਨਾਂ 'ਚ ਦੋ ਦਿਹਾੜੀ ਲੱਗਦੀ ਨਹੀਂ, ਇਹ ਵਿਹਲੇ ਨੇ, ਇਹ ਫਿਰ ਕੀ ਕਰਨ ਹੁਣ? ਉਹ ਇਕੱਲੇ ਹੁੰਦੇ ਨੇ, ਉਹਨਾਂ ਦਾ ਜੇ ਹੁਣ ਤਿੰਨ ਸੌ ਮਿਲ ਗਿਆ, ਉਹ ਤਾਂ ਸੋਚ ਲਿਆ ਵੀ ਆਪਾਂ ਸੌ ਰੁਪਿਆ ਖਾ ਲੈਣ, ਦੋ ਸੌ ਫੇਰ ਬਚਦਾ ਇਕੱਲਿਆਂ ਨੂੰ। ਹੁਣ ਇਹਨਾਂ ਨੂੰ ਜੇ ਹੁਣ ਖਾਣਗੇ ਦੋ ਸੌ ਤੇ ਜਾਂਦੇ, ਇਹਨਾਂ ਨੂੰ ਕੁਝ ਬਚਦਾ ਨਹੀਂ, ਮਗਰ ਟੱਬਰ ਹੈ ਮਗਰ ਇਹਨਾਂ ਦੇ, ਨਾ ਦਾਲ ਆਉਂਦੀ ਹੈ ਨਾ ਚਾਹ ਗੁੜ ਆਉਂਦਾ, ਇਹਨਾਂ ਦਾ ਤਾਂ ਫਿਰ ਪੂਰਾ ਹੁੰਦਾ ਨਹੀਂ ਨਾ।
ਸਰਕਾਰ ਨੂੰ ਕੀ ਕਹੋਗੇ, ਮਜ਼ਦੂਰ ਦਿਵਸ ਹੈ?
ਸਰਕਾਰ ਨੂੰ ਤਾਂ ਇਹੀ ਕਹਿੰਦੇ ਆ, ਜਾਂ ਤਾਂ ਇਹਨਾਂ ਦਾ ਕੋਈ ਕੋਟਾ ਪੂਰਾ ਕਰੇ, ਛੇ ਮਹੀਨੇ ਦਾ ਰਾਸ਼ਨ ਇਕੱਠਾ ਦੇਵੇ ਸਰਕਾਰ ਇਹਨਾਂ ਨੂੰ।
ਜੇ ਕੋਈ ਦਿਹਾੜੀ ਲੱਗਦੀ ਹੈ ਲਾ ਲਿਆ ਕਰਨਗੇ, ਨਹੀਂ ਢਿੱਡ ਤਾਂ ਪਾ ਲੈਣਗੇ ਬੱਚੇ, ਰੱਜ ਕੇ ਰੋਟੀ ਖਾ ਲੈਣ। ਹੁਣ ਇਹਦਾ ਕਹਿਣਾ ਕਿੰਨੀ ਦਿਹਾੜੀ ਹੈ ਜੀ? ਸੱਤ ਸੌ ਹੈ ਜੀ, ਮਜ਼ਦੂਰ ਅੱਠ ਸੌ ਮੰਗਦਾ, ਇੰਨੀ ਕਰ ਦਾਂਗੇ। ਜਾਂ ਤਾਂ ਬਾਨਵੇਂ ਕਰਨ ਦਿਹਾੜੀ, ਪੰਦਰਾਂ ਹਜ਼ਾਰ ਰੁਪਈਆ ਮਹੀਨਾ ਬਾਨਵਾਂ ਮਜ਼ਦੂਰਾਂ ਦਾ, ਮਿਸਤਰੀਆਂ ਦਾ ਕਰ ਦੇਣ, ਇੱਕ ਦਿਹਾੜੀ ਨਾ ਟੁੱਟੇ, ਇਹਨਾਂ ਨੂੰ ਕੋਈ ਨਹੀਂ ਕੁਛ ਕਹਿੰਦਾ। ਹੁਣ ਇਹ ਦਿਹਾੜੀ ਪੁੱਛ ਲੈਂਦੇ ਕਿੰਨਾ ਤੇਰਾ ਆਮਦਨ ਹੈ, ਆਮਦਨ ਦੇ ਹਿਸਾਬ ਨਾਲ ਤੁਸੀਂ ਦਿਹਾੜੀ ਜੋੜ ਲਓ, ਲੈ ਕਦੇ ਨਹੀਂ ਲੱਗਦੀ। ਇਹਨਾਂ ਨੂੰ ਦੋ ਰੁਪਈਏ ਨਹੀਂ ਪੈਂਦੇ ਦਿਹਾੜੀ ਦੇ ਜੇ ਆਮਦਨ ਜੋੜੀਏ ਆਪਾਂ।
ਕੀ ਨਾਮ ਹੈ ਜੀ?
ਹਰਨੇਕ ਸਿੰਘ, ਨੰਗਲ ਕਲਾਂ।
ਹਰਨੇਕ ਜੀ, ਮਜਦੂਰ ਦਿਵਸ ਅੱਜ, ਕੀ ਕਹੋਗੇ?
ਹਾਂਜੀ, ਮਜ਼ਦੂਰ ਦਿਵਸ ਦਾ ਅਸੀਂ ਇਹੀ ਕਰਾਂਗੇ, ਦੇਖੋ ਸਾਡੇ ਗੋਡੇ ਖੜ ਗਏ ਬਿਲਡਿੰਗਾਂ ਬਣਾਉਂਦਿਆਂ ਦੇ, ਪਰ ਸਾਡੀ ਸੱਠ ਸਾਲ ਤੋਂ ਪਹਿਲਾਂ ਪਹਿਲਾਂ ਤਾਂ ਪੈਨਸ਼ਨ, ਜਿਹੜੀ ਬੁਢੇਪਾ ਪੈਨਸ਼ਨ ਆ, ਹਰੇਕ ਮਜ਼ਦੂਰ ਦੀ ਹੋਵੇ ਬਸ, ਹੋਰ ਨਹੀਂ। ਸਰਕਾਰ ਤੱਕ ਇਹ ਗੱਲ ਜ਼ਰੂਰ ਪਹੁੰਚਾਓ। ਸਾਡੇ ਗੋਡੇ ਰਹਿ ਜਾਂਦੇ ਨੇ ਤਾਂ ਚੜ੍ਹ ਜਾਂਦੇ, ਬਾਕੀ ਤਾਂ ਤੁਹਾਨੂੰ ਦਿੱਸੀ ਜਾਂਦਾ ਜਿਹੜਾ ਕੁਛ ਹੈਗਾ। ਆਹ ਸਾਰੇ ਵਿਹਲੇ ਖੜੇ ਤਿੰਨ ਸੌ ਚਾਰ ਸੌ ਬੰਦਾ,
ਹੂੰ
ਵੀ ਸਾਨੂੰ ਕੰਮ ਡੇਲੀ ਫੇਸ ਤੇ ਮਿਲੇ ਤੇ ਜਿਹੜੇ ਬੰਦੇ ਜਿਵੇਂ ਸੱਠ ਸਾਲ ਤੇ ਪਹੁੰਚ ਗਿਆ, ਉਦੋਂ ਬਾਅਦ ਉਹਦੀ ਬੁਢੇਪਾ ਪੈਨਸ਼ਨ ਹੋਵੇ, ਪੂਰੇ ਰੇਟ 'ਚ ਹੋਵੇ, ਵੀ ਉਹ ਵਿਹਲਾ ਬਹਿ ਕੇ ਖਾ ਸਕੇ ਜੀ। ਉਹ ਘੱਟੋ ਘੱਟ ਤਿੰਨ ਹਜ਼ਾਰ ਰੁਪਇਆ ਉਹਦੀ ਬੁਢੇਪਾ ਪੈਨਸ਼ਨ ਵੱਜੇ।
ਮਜ਼ਦੂਰ ਦਿਵਸ ਸਾਰੇ ਮਨਾਉਂਦੇ ਆ, ਮਜ਼ਦੂਰ ਮਨਾਉਂਦਾ?
ਮਜ਼ਦੂਰ ਦਿਵਸ ਅਸੀਂ ਤਾਂ ਮਨਾਵਾਂਗੇ ਜੇ ਸਾਨੂੰ ਕੋਈ ਮੌਕਾ ਲੱਗੂ। ਸਾਨੂੰ ਸੋਚਦਾ ਰਹਿੰਦੇ ਵੀ ਅਸੀਂ ਆਥਣੇ ਕਿਵੇਂ ਜਾਵਾਂਗੇ ਖਾਲੀ। ਉਹ ਮਜ਼ਦੂਰ ਦਿਵਸ ਤਾਂ ਇਹੀ ਹੋ ਜਾਂਦਾ ਸਾਡਾ, ਰੋਜ਼ ਦਾ ਮਜ਼ਦੂਰ ਦਿਵਸ ਹੈ ਸਾਰਿਆਂ ਦਾ। ਹਾਏ।
ਬਾਈ ਜੀ, ਕੀ ਨਾਮ ਹੈ?
ਭੋਲਾ ਸਿੰਘ ਜੀ।
ਭੋਲਾ ਜੀ, ਮਜ਼ਦੂਰ ਦਿਵਸ ਹੈ, ਪੋਸਟਾਂ ਪਾਈਆਂ ਗਈਆਂ, ਪਰ ਮਜ਼ਦੂਰ ਦੇ ਹਾਲ ਕੀ ਨੇ ਅਸਲ 'ਚ?
ਬਹੁਤ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਵਿਚਾਰੇ ਦਿਹਾੜੀ ਮਿਲਦੀ ਨਹੀਂ ਜੀ, ਕੰਮ ਤੋਂ ਵਿਹਲੇ ਰਹਿੰਦੇ ਆ ਜੀ। ਆਹ ਹਾੜੀ ਹਾੜੀ ਵੀ ਨਹੀਂ ਇਹਨਾਂ ਨੂੰ ਕੰਮ ਪੂਰਾ ਮਿਲਿਆ ਜੀ। ਵਿਚਾਰੇ ਕਿੱਥੋਂ ਕਣਕ ਲੈਣਗੇ ਜੀ, ਇਹ ਕਾਹਦੀ ਲੈਣਗੇ? ਬਹੁਤ ਬੁਰਾ ਹਾਲ ਆ ਜੀ ਮਜ਼ਦੂਰਾਂ ਦਾ ਜੀ।
ਘਰੋਂ ਚੱਲਦਾ ਮਜ਼ਦੂਰ, ਕੀ ਸੋਚ ਕੇ ਚੱਲਦਾ ਉਰੇ ਆ ਕੇ?
ਹਾਂ, ਬਸ ਐਂ ਦਾ ਵੀ ਕੰਮ ਤੇ ਆਉਂਦਾ ਜੀ, ਇੱਥੇ ਕੰਮ ਮਿਲਦਾ ਨਹੀਂ ਹੈ, ਜੇਕਰ ਖਾਲਣ ਖਾਲੀ ਮੁੜ ਜਾਂਦਾ ਜੀ ਵਿਚਾਰਾ। ਬਹੁਤ ਬੁਰਾ ਹਾਲ ਆ ਜੀ, ਮਤਲਬ ਜਿੰਨਾ ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਕਿਸੇ ਦਾ ਨਹੀਂ।
ਲੋਕ ਪ੍ਰਵਾਸੀ ਮਜ਼ਦੂਰਾਂ ਨੂੰ ਲਿਜਾ ਕੇ ਜ਼ਿਆਦਾ ਖੁਸ਼ ਨੇ।
ਹਾਂ, ਉਹਨਾਂ ਨੂੰ ਲੈ ਕੇ ਆਉਂਦੇ ਨੇ, ਭਈਆਂ ਭੁਈਆਂ ਨੂੰ ਲੈ ਜਾਂਦੇ ਨੇ, ਪੰਜਾਬੀ ਵਿਚਾਰੇ ਇੱਥੇ ਉਡੀਕਦੇ ਰਹਿੰਦੇ ਨੇ। ਉਹ ਪੰਜਾਬੀ ਪੰਜ ਸੌ ਮੰਗਦਾ, ਉਹ ਚਾਰ ਸੌ ਤੇ ਵਗ ਜਾਂਦੇ ਨੇ ਜੀ। ਉਹ ਫੇਰ ਵਿਚਾਰੇ ਖਾਲਣ ਖਾਲੀ ਘਰੇ ਵਗ ਜਾਂਦੇ ਨੇ ਮੁੜ ਕੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਵੀ ਸਾਡਾ ਵੀ ਕੋਈ ਹੱਲ ਹੋਣਾ ਚਾਹੀਦਾ ਜੀ। ਵੋਟਾਂ ਤਾਂ ਅਸੀਂ ਵੀ ਬਰਾਬਰ ਪਾਉਂਦੇ ਆ ਜੀ, ਸਰਕਾਰ ਤਾਂ ਗਰੀਬ ਬੰਦਾ ਹੀ ਬਣਾਉਂਦਾ ਸਰਕਾਰਾਂ ਤਾਂ ਜੀ, ਤੇ ਇਹਨਾਂ ਦਾ ਹੁਣ ਇੱਥੇ ਪੁੱਛ ਨਹੀਂ ਰਿਹਾ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ। ਹੈਂ
ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈਗਾ।
ਹਾਂ ਜੀ, ਕਾਹਦਾ ਦਿਵਸ ਹੈ ਜੀ? ਕੋਈ ਦਿਵਸ ਨਹੀਂ ਮਜ਼ਦੂਰਾਂ ਦਾ। ਕਾਹਦਾ ਦਿਵਸ? ਭੁੱਖੇ ਮਰਦੇ ਆ ਮਜ਼ਦੂਰ ਵਿਚਾਰੇ, ਕਣਕ ਲੈਣ ਨੂੰ ਤਾਂ ਪੈਸਾ ਨਹੀਂ ਹੈਗਾ ਜੀ ਕੋਲੇ ਵਿਚਾਰਿਆਂ ਕੋਲੇ। ਕਾਹਦਾ ਦਿਵਸ ਮਨਾਉਣਗੇ ਜੀ ਇਹ ਵਿਚਾਰੇ? ਕੋਈ ਦਿਵਸ ਨਹੀਂ ਮਨਾ ਰਹੇ ਵਿਚਾਰੇ, ਐਵੇਂ ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਣ ਜੀ ਵਿਚਾਰੇ, ਇਹ ਤਾਂ ਰੋਜ਼ ਹੀ ਵਿਹਲੇ ਰਹਿੰਦੇ ਨੇ, ਇਹਨਾਂ ਦਾ ਰੋਜ਼ ਹੀ ਦਿਵਸ ਹੈ ਜੀ ਵਿਚਾਰਿਆਂ ਦਾ।